ਆਉਣਾ ਬੜਾ ਔਖਾ ਹੋ ਜਾਂਦਾ ਹੈ। ਇਸੇ ਕਰਕੇ ਕਬੀਰ ਨੇ ਬੜਾ ਸੋਹਣਾ ਲਿਖਿਆ ਹੈ, ਇਕਨਾ ਦੇ ਘਰ ਪੁੱਤ, ਪੁੱਤਾਂ ਘਰ ਪੁੱਤਰ ਹੈ, ਇਕਨਾ ਦੇ ਘਰ ਧੀ, ਧੀਆਂ ਘਰ ਦੋਹਤਰਾ ਹੈ, ਇਕਨਾ ਦੇ ਘਰ ਇੱਕ ਉਹ ਵੀ ਜਾਏ ਮਰ। ਮਜੀਦਿਆ, ਰੱਬ ਨੂੰ ਕੌਣ ਆਖੇ ਇੰਜ ਨਹੀਂ ਇੰਜ ਕਰ।
ਅਨਹਦ ਵਾਜਿਆ,
ਅਨੰਦ ਸਮੂਹ ਵਡ ਭਾਗਿਓ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਸੂਰੇ।
ਦੁੱਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ। ਸੰਤ
ਸਾਜਨ ਭਏ ਸਰਸੇ,
ਪੂਰੇ ਗੁਰ ਤੇ ਜਾਣੀ।
ਸੁਰਤੇ ਪ੍ਰੀਤ ਕੈ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਕਈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਇੱਕੋ ਵਾਰੀ ਕਹਿਣ ਤੇ ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਕਤੀ, ਦੋ ਪੰਕਤੀਆਂ, ਤਿੰਨ ਪੰਕਤੀਆਂ ਆਪਾਂ ਬਹੁਤ ਵਾਰ ਜਦੋਂ ਕਿਸੇ ਬੱਚੇ, ਬਜ਼ੁਰਗ, ਜਵਾਨ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਪੰਕਤੀ ਆਪਾਂ ਬਹੁਤ ਵਾਰ ਪੜ੍ਹਦੇ ਹਾਂ, ਮਰਨ ਲਖਾਏ ਮੰਡਲ ਮੇ ਆਏ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਛਾੜ ਸਭ ਜੰਜਾਲ। ਪਿਓ ਨੂੰ, ਭੈਣ ਭਰਾ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਚਲੇ ਗਿਆ, ਇਹਨੇ ਸਦੀਵੀ ਕਾਲ ਹੀ ਚਲੇ ਗਿਆ, ਉਹਨੇ ਆਉਣਾ ਹੀ ਨਹੀਂ। ਉਹਦੇ ਦਿਲ ਤੇ ਕੀ ਬੀਤਦੀ ਹੈ, ਉਹੀ ਜਾਣ ਸਕਦਾ ਜਿਸ ਨੂੰ ਇਹ ਦੁੱਖ ਲੱਗਾ ਹੈ, ਜਿਸ ਨੂੰ ਜਿਸ ਨਾਲ ਇਹ ਹੈਪਨ ਵਾਪਰਿਆ। ਮੈਂ ਬਹੁਤ ਵਾਰ ਇੱਕ ਵਚਨ ਕਰਦਾ ਹੁੰਦਾ, ਕਿਉਂਕਿ ਸ਼ੌਂਕ ਬਸ ਨਹੀਂ ਬੰਦਾ ਕੋਈ ਖੜਾ ਹੁੰਦਾ, ਇਹ ਭਾਈਚਾਰਕ ਸਾਂਝਾਂ ਪਿਆਰਾਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਦਿਲ ਦੀ ਹਵਾ ਨਿਕਲ ਜਾਂਦੀ ਹੈ। ਮੈਂ ਜ਼ਿੰਦਗੀ 'ਚ ਕਦੇ ਰੋਇਆ ਨਹੀਂ ਤੇ ਬੰਦੇ ਨੂੰ ਰੋਣਾ ਆ ਜਾਂਦਾ ਹੈ। ਤੇ ਮੈਂ ਮੇਰੇ ਬਾਪ ਦੀ ਡੈਥ ਹੋ ਗਈ, ਆਪਾਂ ਕਹਿੰਦੇ ਮੇਰਾ ਦੁੱਖ ਵੱਡਾ ਹੈ, ਲੇਕਿਨ ਗੁਰੂ ਸਾਹਿਬ ਕਹਿੰਦੇ ਨਹੀਂ, ਤੇਰਾ ਦੁੱਖ ਛੋਟਾ ਹੈ, ਇਸ ਤੋਂ ਵੱਡਾ ਦੁੱਖ ਹੋਰ ਲੋਕਾਂ ਦਾ ਵੀ ਹੈ।
ਮੈਂ ਆਪਣੇ ਦਰਾਂ ਦੇ ਬਾਹਰ ਬੈਠਾ ਰੋ ਰਿਹਾ ਸੀ। ਮੇਰੇ ਬਾਪ ਦੀ ਜਦੋਂ ਮੌਤ ਹੋਈ ਤਾਂ ਇੱਕ ਬੱਚੀ ਆਪਣੇ ਪਿੰਡ ਦੀ ਹੈ, ਉਹਨੇ ਮੈਨੂੰ ਲੰਘਦੇ ਨੂੰ ਮੈਨੂੰ ਲੰਘਦੀ ਮੈਨੂੰ ਕਹਿਣ ਲੱਗੀ, ਅੰਕਲ ਜੀ ਕੀ ਹੋਇਆ, ਤੁਸੀਂ ਰੋਂਦੇ ਕਿਉਂ? ਮੈਂ ਕਿਹਾ ਰਾਜੇ ਮੇਰੇ ਡੈਡੀ ਦੀ ਡੈਥ ਹੋ ਗਈ, ਮੈਂ ਤਾਂ ਰੋ ਰਿਹਾ। ਉਹ ਕੁੜੀ ਨੇ ਮੈਨੂੰ ਬਹੁਤ ਵਧੀਆ ਗੱਲ ਕਹੀ, ਮੈਂ ਆਸ ਕਰਦਾ ਕਿ ਤੁਸੀਂ ਇਸ ਮੇਰੀ ਗੱਲ ਨਾਲ ਸਹਿਮਤ ਹੋਵੋਗੇ। ਉਹ ਮੈਨੂੰ ਕਹਿੰਦੀ, ਅੰਕਲ ਜੀ ਮੈਨੂੰ ਤੁਹਾਡੇ ਡੈਡੀ ਦੀ ਮੌਤ ਦਾ ਬਹੁਤ ਦੁੱਖ ਹੈ, ਪਰ ਦੇਖ ਲਓ, ਕਹਿੰਦੀ ਮੈਂ ਸੱਤਾਂ ਸਾਲਾਂ ਦੀ ਸੀ, ਮੇਰਾ ਡੈਡੀ ਤੇ ਮੰਮੀ ਦੋਨੇ ਹੀ ਸੰਸਾਰ ਤੋਂ ਚਲੇ ਗਏ। ਮੈਂ ਫਟਾਫਟ ਆਪਣੀਆਂ ਅੱਖਾਂ ਪੂੰਝੀਆਂ, ਮੈਂ ਮੂੰਹ ਬੰਦ ਧੋ ਕੇ ਫਿਰ ਮੈਂ ਆਪਣੇ ਘਰ ਅੰਦਰ ਵੜ ਕੇ ਬਹਿ ਗਿਆ। ਮੈਂ ਕਿਹਾ ਮੇਰੇ ਦੁੱਖ ਨਾਲੋਂ ਇਸ ਬੱਚੀ ਦਾ ਦੁੱਖ ਜਿਹੜਾ ਹੈ ਉਹ ਬਹੁਤ ਵੱਡਾ ਹੈ। ਆਪਾਂ ਪੰਕਜ ਦਾ ਜਿਹੜਾ ਜਾਣਾ ਹੈ, ਜਿਸ ਦਿਨ ਸੰਸਕਾਰ ਹੋਇਆ, ਜਿਸ ਦਿਨ ਡੈੱਡ ਬੋਡੀ ਆਈ ਦੁਬਈ ਤੋਂ, ਤੇ ਗੁੱਡੀ ਰੋ ਰਹੀ ਸੀ। ਹਰ ਇੱਕ ਬੰਦੇ ਦੀ ਆਪਣਾ ਹਮਦਰਦੀ ਪ੍ਰਗਟਾਉਣ ਦਾ, ਭਾਈਚਾਰਾ ਜਤਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ। ਕਿਸੇ ਰੋਂਦੇ ਨੂੰ ਚੁੱਪ ਕਰਾਉਣਾ ਮਾੜੀ ਗੱਲ ਨਹੀਂ, ਪਰ ਜਿਹੜਾ ਅੰਦਰਲਾ ਗੁੱਭ ਗਲਾਟ ਹੈ ਨਾ, ਉਹ ਰੋ ਕੇ ਕੱਢ ਲੈਣਾ ਚਾਹੀਦਾ। ਜਿਹੜਾ ਜਿੰਨਾ ਜਿੰਨਾ ਨੇੜੇ ਆ ਓਨਾ ਓਨਾ ਦੁੱਖ ਹੈ। ਅੱਜ ਮਾਂ ਨੂੰ ਪੁੱਤ ਨਹੀਂ ਬਣਨਾ, ਭੈਣ ਨੂੰ ਭਰਾ ਨਹੀਂ ਬਣਨਾ। ਇੱਕ ਭੈਣ ਭਰਾ ਪਰਦੇਸ ਗਿਆ ਹੋਵੇ ਨਾ, ਜਿਹੜੇ ਭੈਣ ਭਰਾ ਰੱਖੜੀ ਬੰਨ੍ਹਦੇ ਨੇ, ਜੇ ਕਿਸੇ ਭੈਣ ਦਾ ਭਰਾ ਦੂਰ ਗਿਆ ਹੋਵੇ ਨਾ, ਉਹ ਪਿਆਰ ਬਸ ਆਪਣੇ ਭਰਾ ਨੂੰ ਕਹਿੰਦੀ, ਜੇ ਤੂੰ ਕੋਲ ਹੁੰਦਾ ਤਾਂ ਮੈਂ ਤੇਰੇ ਗੁੱਟ ਤੇ ਰੱਖੜੀ ਬੰਨ੍ਹਦੀ, ਅੱਜ ਮੈਂ ਤੈਨੂੰ ਆਨਲਾਈਨ ਰੱਖੜੀ ਭੇਜ ਦਿੱਤੀ ਹੈ।